ਸ਼ੰਭੂ ਬੈਰੀਅਰ ਤੇ ਅੱਜ ਦੂਜਾ ਦਿਨ, ਸਵੇਰ ਦਾ ਸਮਾਂ, ਕਿਸਾਨ ਪਹੁੰਚ ਗਏ। ਰੋਟੀ ਪਾਣੀ ਛਕ ਲਈ ਵੀਰੇ?
ਬਸ ਜੀ, ਫੁਲਕਾ ਪਾਣੀ ਛਕ ਲਿਆ, ਹੁਣ ਤਿਆਰੀਆਂ ਜਾਂ ਵੀ ਅਗਲੇ ਬੰਨੇ ਮੋਰਚੇ 'ਚ ਕਿਸੇ ਵੇਲੇ ਡਟਣਾ ਜੀ।
ਹਾਂਜੀ, ਰੋਟੀ ਪਾਣੀ ਛਕ ਆਇਆ ਭਰਾ। ਹੁਣ ਆਰਡਰ ਭਾਲਦੇ ਆ ਉਹਦੇ ਬੰਦਿਆਂ ਦਾ ਕਿ
ਜਦੋਂ ਤੋਂ ਸਾਡੀ ਸੀਨੀਅਰ ਲੀਡਰਸ਼ਿਪ ਹੁਕਮ ਕਰਦੀ ਆ, ਅੱਜ ਉਸ ਹਿਸਾਬ ਨਾਲ ਡਟਾਂਗੇ, ਮੋਰਚਾ ਬੰਦੀ ਕਰਾਂਗੇ।
ਅੱਖਾਂ ਤੁਹਾਡੀਆਂ ਪੱਕੀਆਂ ਹੀ ਲਾਲ ਹੋ ਗਈਆਂ ਬਾਈ, ਕੱਲ ਲਾਦਾ ਵਾਵਾ 5-7 ਘੰਟੇ ਉਰੇ ਰਹੇ।
ਜੀ, ਉਦੋਂ ਹੀ ਠੀਕ ਹੋਣੀਆਂ ਜਦੋਂ ਦਿੱਲੀ ਪਹੁੰਚ ਕੇ ਫਿਰ ਵਾਪਸੀ ਜਿੱਤ ਕੇ ਘਰਾਂ ਨੂੰ ਜਾਵਾਂਗੇ। ਉਦੋਂ ਤੱਕ, ਜਿੱਦਾਂ ਤੱਕ ਸਰਕਾਰ ਸਾਨੂੰ ਮਾਰਨਾ ਚਾਹੁੰਦੀ ਆ, ਇਹ ਅੱਖਾਂ ਇਦਾਂ ਹੀ ਲਾਲ ਰਹਿਣਗੀਆਂ, ਕਿਉਂਕਿ ਲਾਲ ਅੱਖਾਂ ਤਾਂ ਉਦਾਂ ਵੀ ਜਿਹੜੀਆਂ ਸਰਕਾਰ ਨੂੰ ਕੱਢਣੀਆਂ ਪੈਣੀਆਂ। ਲਾਲ ਅੱਖਾਂ ਸਰਕਾਰ ਹੀ ਸਾਡੀਆਂ ਕਰੀ ਜਾਂਦੀ ਆ ਆਪਣੇ ਅਥਰੂ ਗੈਸ ਗੋਲੇ ਸੁੱਟ ਸੁੱਟ ਕੇ, ਗੋਲੀਆਂ ਮਾਰ ਕੇ, ਪਲਾਸਟਿਕ ਦੀਆਂ ਗੋਲੀਆਂ ਮਾਰ ਕੇ। ਸਰਕਾਰ ਨੇ ਪੂਰਾ ਕੱਲ ਸਾਰਾ ਦਿਨ 8 ਘੰਟੇ ਜ਼ੋਰ ਲਾਇਆ, ਸਾਰੀ ਰਾਤ ਵੀ ਸਰਕਾਰ ਤਾਂ ਲੱਗੀ ਰਹੀ ਸਾਨੂੰ ਡਰਾਉਣ ਤੇ, ਪਰ ਅਸੀਂ ਡਰਦੇ ਨਹੀਂ। ਜੇ ਸਰਕਾਰ ਹਟ ਹਟ ਕੇ ਹਮਲੇ ਕਰਦੀ, ਅਸੀਂ ਉਹਨਾਂ ਨੂੰ ਵੱਧ ਵੱਧ ਕੇ ਹਮਲੇ ਕਰਾਂਗੇ, ਪਰ ਅੱਜ ਅਸੀਂ ਆਪਣੀ ਵਿਉਂਤਬੰਦੀ ਨਾਲ ਚੱਲਾਂਗੇ।
ਅੱਜ ਆਪਾਂ ਹਰਿਆਣੇ ਦਾਖਲ ਹੋ ਜਾਂਗੇ।
ਅੱਜ ਹੀ ਹੋ ਜਾਂਗੇ ਜੀ, ਅੱਜ ਹੋ ਜਾਂਗੇ।
ਰਾਤ ਦੀ ਰੋਟੀ ਦਿੱਲੀ ਜਾ ਕੇ ਖਾਵਾਂਗੇ ਜੀ, ਹਰਿਆਣੇ ਦਾਖਲ ਨਹੀਂ ਹੋਵਾਂਗੇ। ਸ਼ਾਮ ਦਾ ਖਾਣਾ ਦਿੱਲੀ ਖਾਵਾਂਗੇ।
ਅੱਜ ਸ਼ਾਮ ਦੀ ਰੋਟੀ ਦਿੱਲੀ ਖਾਵਾਂਗੇ, ਡਾਇਲੌਗ ਬੜਾ ਇੱਕ ਸਮੇਂ ਤੇ ਮਸ਼ਹੂਰ ਹੋਇਆ, ਉਦੋਂ ਵੀ ਜੰਗ ਵਾਲਾ।
ਖਾਵਾਂਗੇ ਜੀ, ਖਾਵਾਂਗੇ।
ਨਜਾਇਜ਼ ਮੰਗ ਨਹੀਂ ਮੰਨਦੇ, ਆਪਦੀਆਂ ਖਾਸ ਮੰਗਾਂ ਜਿਹੜੀਆਂ ਸਾਡੀਆਂ ਉਹ ਆ, ਕੋਈ ਨਜਾਇਜ਼ ਮੰਗ ਨਹੀਂ ਗੀ।
ਬਾਬਾ ਜੀ,
ਸਾਰੇ ਇੰਡੀਆ ਦੀ ਮੰਗ ਇਹੋ ਹੀ ਆ, ਪੰਜਾਬ 'ਚ ਜਿੰਨੇ ਵੀ ਹੈਗੇ ਆ, ਕੋਈ ਨਜਾਇਜ਼ ਗੱਲ ਤਾਂ ਹੈ ਹੀ ਨਹੀਂ ਗੀ।
ਬਾਬਾ ਜੀ, ਸੜਕ ਦੇਖੀਏ ਤਾਂ ਕੱਲ ਘੱਟੋ ਘੱਟ 2500 3000 ਅਥਰੂ ਗੈਸ ਦਾ ਗੋਲਾ ਵੀਰੇ ਸਿੱਟਿਆ ਹੈਗਾ।
ਹਾਂ
ਪੂਰੀ ਸੜਕ ਆ ਗੋਲੇ ਦੇ ਆਹ ਜਿਹੜੇ ਖਾਲੀ ਪੈਚ ਨੇ, ਇਹਨਾਂ ਨਾਲ ਹੀ ਭਰੀ ਹੋਈ ਹੈਗੀ ਹੈ ਨਾ।
ਹਾਂਜੀ ਹਾਂਜੀ, ਇਹ ਭਰੀ ਆ। ਕੱਲ੍ਹ ਸਾਡੇ ਲਾਗੇ, ਬਿਲਕੁਲ ਲਾਗੇ ਆ ਕੇ ਡਿੱਗੇ ਆ ਗੋਲੇ ਜਿਹੜੇ ਨੱਪੇ ਪੈਰਾਂ ਨਾਲ ਨੱਪਦੇ ਸੀ ਅਸੀਂ, ਉਹ ਆ ਇਹੋ ਜਿਹੇ ਗੋਲੇ ਉੱਤੋਂ ਸੁੱਟੇ ਜਿਹੜੇ ਡਰੋਨ ਦੇ ਨਾਲ ਸੁੱਟੇ।
ਅੱਜ ਵੈਸੇ ਖਾਸੇ ਇੰਤਜ਼ਾਮ ਨੇ ਬਾਈ, ਡਰੋਨ ਨੂੰ ਵੀ ਅੱਜ ਖਤਮ ਕੀਤਾ ਜਾਊਗਾ, ਖਾਸੇ ਇੰਤਜ਼ਾਮ ਨੇ।
ਜਿਹੜਾ ਵੀ ਉਹ ਜਿਹੜੀਆਂ ਕੱਲ ਉਹਨਾਂ ਸਾਡੇ ਤੇ ਪੈਂਤੜੇ ਵਰਤੇ ਆ ਜਾਂ ਉਹ ਗਾਂਹ ਵਰਤਣ ਵਾਲੇ ਆ,
ਅੱਜ ਤੇ ਵੇਖੋ ਜੀ ਕੀ ਬਣਦਾ ਜੇ।
ਹਾਂ
ਅੱਜ ਅਸੀਂ ਉਹਦੇ ਸਾਰਿਆਂ ਦੇ ਮੁਕਾਬਲੇ ਕਰਾਂਗੇ।
ਹੂੰ
ਹਰ ਇੱਕ ਜਿਹੜਾ ਜਿੱਦਾਂ ਵਿਉਂਤਬੰਦੀ ਨਾਲ ਉਹ ਚੱਲ ਰਹੇ, ਉਹ ਤੋਂ ਵੱਡੀ ਵਿਉਂਤਬੰਦੀ ਬਣਾ ਕੇ ਫਿਰ ਚੱਲਾਂਗੇ।
ਹੂੰ
ਕੱਲ ਵਾਂਗੂ ਨਹੀਂ ਸਾਰੇ ਜਣੇ ਇੱਕੋ ਵਾਰੀ ਨਹੀਂ ਪਾਵਾਂਗੇ, ਅੱਜ ਅਸੀਂ ਵੀ ਟੀਮਾਂ ਬਣਾ ਕੇ ਚੱਲਾਂਗੇ ਵਿਉਂਤਬੰਦੀ ਨਾਲ।
ਬਿਲਕੁਲ ਬਾਈ, ਇਹ ਕਿਸਾਨ ਵੀ ਨੇ ਤੇ ਕਈ ਵਾਰੀ ਲੋਕ ਕਹਿੰਦੇ ਨਾ ਵੀ ਪੰਜਾਬ ਦਾ ਆਮ ਨੌਜਵਾਨ ਮੂਹਰੇ ਕਰ ਦਿੱਤਾ, ਇਹ ਇੱਕ ਜਥੇਬੰਦੀ ਦੇ ਮੀਤ ਪ੍ਰਧਾਨ ਨੇ ਬਾਈ। ਜਥੇਬੰਦੀ ਤੁਹਾਡੀ ਮਾਝੇ ਵਾਲੀ ਹੋਈ?
ਹਾਂਜੀ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਮਾਝੇ ਦੀ ਜਥੇਬੰਦੀ, ਪੰਜਾਬ ਦੀ ਜਥੇਬੰਦੀ ਹੈ ਜੀ ਸਾਡੀ।
ਹਾਂਜੀ, ਤਰਨਤਾਰਨ ਜ਼ਿਲ੍ਹੇ ਦੀ ਸਾਰੀ ਆ ਜਿੰਨੀ ਆ ਜੀ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ ਤੋਂ ਮੈਂ, ਅਜਨਾਲੇ ਦੇ ਨਾਲ ਹੀ ਮੇਰਾ ਗਾਲਬ ਪਿੰਡ ਆ, ਗਾਲਬ ਦੇ ਨਾਂ ਤੇ ਮੈਨੂੰ ਜਾਣਦੇ, ਚਰਨਜੀਤ ਸਿੰਘ ਗਾਲਬ। ਪੰਜਾਬ ਤੋਂ ਕਿਤੇ ਵੀ ਨਾਂ ਲਓ, ਤੁਹਾਨੂੰ ਹਰ ਬੰਦਾ।
ਬਿਲਕੁਲ ਬਾਈ, ਮਝੈਲ ਪੂਰੇ ਕੱਲ ਤੇ ਗੱਜ ਰਹੇ ਨੇ।
ਗਾਜਰੇ ਗਾਜਰੇ ਆ ਜੀ,
ਜਿਉਂ
ਹਜੇ ਤਾਂ ਪੂਰਾ ਪੰਜਾਬ ਨਹੀਂ ਆਇਆ, ਇਕੱਲੇ ਮਝੈਲ ਵਾਲੇ ਵੱਧ, ਮਝੈਲ ਵੱਧ ਨੇ।
ਪਰਸੋਂ ਦੇ ਜੀ ਜਿਉਂ ਇੱਥੇ ਆ ਚੁੱਕੇ ਆ, ਹੁਣ ਉਦੋਂ ਹੀ ਜਾਵਾਂਗੇ ਜਦੋਂ ਮੋਰਚਾ ਫਤਿਹ ਕਰਾਂਗੇ, ਨਹੀਂ ਤੇ ਘਰ ਵਾਪਸ ਨਹੀਂ ਜਾਵਾਂਗੇ।
ਮਝੈਲ ਜ਼ਿਆਦੇ ਆ, ਮਝੈਲ ਜ਼ਿਆਦੇ ਆ।
ਬਿਲਕੁਲ ਠੀਕ ਹੈ।
ਸ਼ਹੀਦੀ ਭਾਵੇਂ ਸ਼ਹੀਦੀਆਂ ਪਾਉਣੀਆਂ ਪੈਣ।
ਸੋ ਇਹ ਮਝੈਲ ਨੇ ਮਾਝੇ ਵਾਲੇ, ਕਿਉਂਕਿ ਇਹਨਾਂ ਦੀ ਜਥੇਬੰਦੀ ਵੱਲੋਂ ਕਾਲ ਸੀਗੀ ਤਾਂ ਮਾਝੇ ਵਾਲੇ ਵੱਡੀ ਗਿਣਤੀ 'ਚ ਪਹੁੰਚੇ। ਤੁਸੀਂ ਦੇਖੋ ਕਿ ਹਜੇ ਕਾਫੀ ਦੂਰੀ ਬਣੀ ਹੋਈ ਹੈ ਸਾਹਮਣੇ ਪਾਸੇ, ਜਿੱਥੋਂ ਕੱਲ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਸੀਗੇ, ਉੱਥੋਂ ਅੱਜ ਫੌਜ ਪੂਰੀ ਤਿਆਰ ਹੈ।
ਜਿਹੜੇ ਗੰਨਾਂ ਰਾਹੀਂ ਅੱਥਰੂ ਗੈਸ ਦੇ ਗੋਲੇ ਸਿੱਟੇ ਜਾਂਦੇ, ਉਹ ਵੀ ਤਿਆਰ ਬਰ ਤਿਆਰ ਹੈ। ਅੱਜ ਨੌਜਵਾਨ ਸਵੇਰੇ ਸਵੇਰੇ ਆਪਣੀ ਜਥੇਬੰਦੀ ਦੇ ਹੁਕਮ ਦਾ ਐਲਾਨ ਕਰ ਰਹੇ ਨੇ ਕਿ ਜਿਵੇਂ ਹੀ ਸਾਨੂੰ ਕੋਈ ਹੁਕਮ ਹੋਵੇ ਤੇ ਅਸੀਂ ਆਪਣੀ ਅਗਲੀ ਕਾਰਵਾਈ ਕਰੀਏ। ਆਪਣੇ ਸ਼ੰਭੂ ਬੈਰੀਅਰ ਤੇ ਅੱਜ ਦੂਜਾ ਦਿਨ, ਸਵੇਰ ਦਾ ਸਮਾਂ, ਕਿਸਾਨ ਪਹੁੰਚ ਗਏ। ਰੋਟੀ ਪਾਣੀ ਛਕ ਲਈ ਵੀਰੇ?
ਬਸ ਜੀ, ਫੁਲਕਾ ਪਾਣੀ ਛਕ ਲਿਆ, ਹੁਣ ਤਿਆਰੀਆਂ ਜਾਂ ਵੀ ਅਗਲੇ ਬੰਨੇ ਮੋਰਚੇ 'ਚ ਕਿਸੇ ਵੇਲੇ ਡਟਣਾ ਜੀ।
ਹਾਂਜੀ, ਰੋਟੀ ਪਾਣੀ ਛਕ ਆਇਆ ਭਰਾ। ਹੁਣ ਆਰਡਰ ਭਾਲਦੇ ਆ ਆਪਦੇ ਬੰਦਿਆਂ ਦਾ ਕਿ
ਜਦੋਂ ਤੋਂ ਸਾਡੀ ਸੀਨੀਅਰ ਲੀਡਰਸ਼ਿਪ ਹੁਕਮ ਕਰਦੀ ਆ, ਅੱਜ ਉਸ ਹਿਸਾਬ ਨਾਲ ਡਟਾਂਗੇ, ਮੋਰਚਾ ਬੰਦੀ ਕਰਾਂਗੇ।
ਅੱਖਾਂ ਤੁਹਾਡੀਆਂ ਪੱਕੀਆਂ ਹੀ ਲਾਲ ਹੋ ਗਈਆਂ ਬਾਈ, ਕੱਲ ਲਾਦਾ ਵਾਵਾ 5-7 ਘੰਟੇ ਉਰੇ ਰਹੇ।
ਜੀ ਉਦੋਂ ਹੀ ਠੀਕ ਹੋਣੀਆਂ ਜਦੋਂ ਦਿੱਲੀ ਪਹੁੰਚ ਕੇ ਫਿਰ ਵਾਪਸੀ ਜਿੱਤ ਕੇ ਘਰਾਂ ਨੂੰ ਜਾਵਾਂਗੇ। ਉਦੋਂ ਤੱਕ ਜਿੱਦਾਂ ਤੱਕ ਸਰਕਾਰ ਸਾਨੂੰ ਮਾਰਨਾ ਚਾਹੁੰਦੀ ਆ, ਇਹ ਅੱਖਾਂ ਇਦਾਂ ਹੀ ਲਾਲ ਰਹਿਣਗੀਆਂ, ਕਿਉਂਕਿ ਲਾਲ ਅੱਖਾਂ ਤਾਂ ਉੱਦਾਂ ਵੀ ਜਿਹੜੀਆਂ ਸਰਕਾਰ ਨੂੰ ਕੱਢਣੀਆਂ ਪੈਣੀਆਂ। ਲਾਲ ਅੱਖਾਂ ਸਰਕਾਰ ਹੀ ਸਾਡੀਆਂ ਕਰੀ ਜਾਂਦੀ ਆ ਆਪਣੇ ਅਥਰੂ ਗੈਸ ਗੋਲੇ ਸੁੱਟ ਸੁੱਟ ਕੇ, ਗੋਲੀਆਂ ਮਾਰ ਕੇ, ਪਲਾਸਟਿਕ ਦੀਆਂ ਗੋਲੀਆਂ ਮਾਰ ਕੇ। ਸਰਕਾਰ ਨੇ ਪੂਰਾ ਕੱਲ੍ਹ ਸਾਰਾ ਦਿਨ 8 ਘੰਟੇ ਜ਼ੋਰ ਲਾਇਆ, ਸਾਰੀ ਰਾਤ ਵੀ ਸਰਕਾਰ ਤਾਂ ਲੱਗੀ ਰਹੀ ਸਾਨੂੰ ਡਰਾਉਣ ਤੇ, ਪਰ ਅਸੀਂ ਡਰਦੇ ਨਹੀਂ। ਜੇ ਸਰਕਾਰ ਹਟ ਹਟ ਕੇ ਹਮਲੇ ਕਰਦੀ, ਅਸੀਂ ਉਹਨਾਂ ਨੂੰ ਵੱਧ ਵੱਧ ਕੇ ਹਮਲੇ ਕਰਾਂਗੇ, ਪਰ ਅੱਜ ਅਸੀਂ ਆਪਣੀ ਵਿਉਂਤਬੰਦੀ ਨਾਲ ਚੱਲਾਂਗੇ।
ਅੱਜ ਆਪਾਂ ਹਰਿਆਣੇ ਦਾਖਲ ਹੋ ਜਾਂਗੇ।
ਰਾਤ ਦੀ ਰੋਟੀ ਦਿੱਲੀ ਜਾ ਕੇ ਖਾਵਾਂਗੇ ਜੀ, ਹਰਿਆਣੇ ਦਾਖਲ ਨਹੀਂ ਹੋਵਾਂਗੇ।
ਅੱਜ ਹੀ ਹੋ ਜਾਂਗੇ ਜੀ, ਅੱਜ ਹੋ ਜਾਂਗੇ।
ਸ਼ਾਮ ਦਾ ਖਾਣਾ ਦਿੱਲੀ ਖਾਵਾਂਗੇ।
ਅੱਜ ਸ਼ਾਮ ਦੀ ਰੋਟੀ ਦਿੱਲੀ ਖਾਵਾਂਗੇ, ਡਾਇਲੌਗ ਬੜਾ ਇੱਕ ਸਮੇਂ ਤੇ ਮਸ਼ਹੂਰ ਹੋਇਆ ਉਦੋਂ ਵੀ ਜੰਗ ਵਾਲਾ।
ਖਾਵਾਂਗੇ ਜੀ, ਖਾਵਾਂਗੇ।
ਨਜਾਇਜ਼ ਮੰਗ ਨਹੀਂ ਮੰਨਦੇ, ਆਪਦੀਆਂ ਖਾਸ ਮੰਗਾਂ ਜਿਹੜੀਆਂ ਸਾਡੀਆਂ ਉਹ ਆ, ਕੋਈ ਨਜਾਇਜ਼ ਮੰਗ ਨਹੀਂ ਗੀ।
ਬਾਬਾ ਜੀ,
ਸਾਰੇ ਇੰਡੀਆ ਦੀ ਮੰਗ ਇਹੋ ਹੀ ਆ, ਪੰਜਾਬ 'ਚ ਜਿੰਨੇ ਵੀ ਹੈਗੇ ਆ, ਕੋਈ ਨਜਾਇਜ਼ ਗੱਲ ਤਾਂ ਹੈ ਹੀ ਨਹੀਂ ਗੀ।
ਸੜਕ ਦੇਖੀਏ ਤਾਂ ਕੱਲ ਘੱਟੋ ਘੱਟ 2500 3000 ਅਥਰੂ ਗੈਸ ਦਾ ਗੋਲਾ ਵੀਰੇ ਸਿੱਟਿਆ ਹੈਗਾ। ਪੂਰੀ ਸੜਕ ਆ ਗੋਲੇ ਦੇ ਆਹ ਜਿਹੜੇ ਖਾਲੀ ਪੈਚ ਨੇ, ਇਹਨਾਂ ਨਾਲ ਹੀ ਭਰੀ ਹੋਈ ਹੈਗੀ ਨਾ।
ਹਾਂਜੀ ਹਾਂਜੀ, ਇਹ ਭਰੀ ਆ। ਕੱਲ੍ਹ ਸਾਡੇ ਲਾਗੇ, ਬਿਲਕੁਲ ਲਾਗੇ ਆ ਕੇ ਡਿੱਗੇ ਗੋਲੇ ਜਿਹੜੇ ਨੱਪੇ ਪੈਰਾਂ ਨਾਲ ਨੱਪਦੇ ਸੀ ਅਸੀਂ, ਉਹ ਇਹੋ ਜਿਹੇ ਗੋਲੇ ਉੱਤੋਂ ਸੁੱਟੇ ਜਿਹੜੇ ਡਰੋਨ ਦੇ ਨਾਲ ਸੁੱਟੇ।
ਅੱਜ ਵੈਸੇ ਖਾਸੇ ਇੰਤਜ਼ਾਮ ਨੇ ਬਾਈ, ਡਰੋਨ ਨੂੰ ਵੀ ਅੱਜ ਖਤਮ ਕੀਤਾ ਜਾਊਗਾ, ਖਾਸੇ ਇੰਤਜ਼ਾਮ ਨੇ।
ਜਿਹੜਾ ਵੀ ਉਹ ਜਿਹੜੀਆਂ ਕੱਲ੍ਹ ਉਹਨਾਂ ਸਾਡੇ ਤੇ ਪੈਂਤੜੇ ਵਰਤੇ ਆ ਜਾਂ ਉਹ ਗਾਂਹ ਵਰਤਣ ਵਾਲੇ ਆ, ਅੱਜ ਅਸੀਂ ਉਹਦੇ ਸਾਰਿਆਂ ਦੇ ਮੁਕਾਬਲੇ ਕਰਾਂਗੇ।
ਅੱਜ ਤੇ ਵੇਖੋ ਜੀ ਕੀ ਬਣਦਾ ਜੇ।
ਹਰ ਇੱਕ ਜਿਹੜਾ ਜਿੱਦਾਂ ਵਿਉਂਤਬੰਦੀ ਨਾਲ ਉਹ ਚੱਲ ਰਹੇ, ਉਹ ਤੋਂ ਵੱਡੀ ਵਿਉਂਤਬੰਦੀ ਬਣਾ ਕੇ ਫਿਰ ਚੱਲਾਂਗੇ। ਕੱਲ੍ਹ ਵਾਂਗੂ ਨਹੀਂ ਸਾਰੇ ਜਣੇ ਇੱਕੋ ਵਾਰੀ ਨਹੀਂ ਪਾਵਾਂਗੇ, ਅੱਜ ਅਸੀਂ ਵੀ ਟੀਮਾਂ ਬਣਾ ਕੇ ਚੱਲਾਂਗੇ ਵਿਉਂਤਬੰਦੀ ਨਾਲ।
ਬਿਲਕੁਲ ਬਾਈ, ਇਹ ਕਿਸਾਨ ਵੀ ਨੇ ਤੇ ਕਈ ਵਾਰੀ ਲੋਕ ਕਹਿੰਦੇ ਨਾ ਵੀ ਪੰਜਾਬ ਦਾ ਆਮ ਨੌਜਵਾਨ ਮੂਹਰੇ ਕਰ ਦਿੱਤਾ, ਇਹ ਇੱਕ ਜਥੇਬੰਦੀ ਦੇ ਮੀਤ ਪ੍ਰਧਾਨ ਨੇ ਬਾਈ। ਜਥੇਬੰਦੀ ਤੁਹਾਡੀ ਮਾਝੇ ਵਾਲੀ ਹੋਈ?
ਹਾਂਜੀ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਮਾਝੇ ਦੀ ਜਥੇਬੰਦੀ, ਪੰਜਾਬ ਦੀ ਜਥੇਬੰਦੀ ਹੈ ਜੀ ਸਾਡੀ।
ਹਾਂਜੀ, ਤਰਨ ਤਾਰਨ ਜ਼ਿਲ੍ਹੇ ਦੀ ਸਾਰੀ ਆ ਜਿੰਨੀ ਆ ਜੀ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ ਤੋਂ ਮੈਂ ਅਜਨਾਲੇ ਦੇ ਨਾਲ ਹੀ ਮੇਰਾ ਗਾਲਬ ਪਿੰਡ ਆ। ਗਾਲਬ ਦੇ ਨਾਂ ਤੇ ਮੈਨੂੰ ਜਾਣਦੇ, ਚਰਨਜੀਤ ਸਿੰਘ ਗਾਲਬ। ਪੰਜਾਬ ਤੋਂ ਕਿਤੇ ਵੀ ਨਾਂ ਲਓ, ਤੁਹਾਨੂੰ ਹਰ ਬੰਦਾ।
ਬਿਲਕੁਲ ਬਾਈ, ਮਝੈਲ ਪੂਰੇ ਕੱਲ ਤੇ ਗੱਜ ਰਹੇ ਨੇ।
ਗਾਜਰੇ ਗਾਜਰੇ ਆ ਜੀ,
ਜਿਉਂ
ਹਜੇ ਤਾਂ ਪੂਰਾ ਪੰਜਾਬ ਨਹੀਂ ਆਇਆ, ਇਕੱਲੇ ਮਝੈਲ ਵਾਲੇ ਵੱਧ, ਮਝੈਲ ਵੱਧ ਨੇ।
ਪਰਸੋਂ ਦੇ ਜੀ ਜਿਉਂ ਇੱਥੇ ਆ ਚੁੱਕੇ ਆ, ਹੁਣ ਉਦੋਂ ਹੀ ਜਾਵਾਂਗੇ ਜਦੋਂ ਮੋਰਚਾ ਫਤਿਹ ਕਰਾਂਗੇ, ਨਹੀਂ ਤੇ ਘਰ ਵਾਪਸ ਨਹੀਂ ਜਾਵਾਂਗੇ।
ਮਝੈਲ ਜ਼ਿਆਦੇ ਆ, ਮਝੈਲ ਜ਼ਿਆਦੇ ਆ।
ਬਿਲਕੁਲ ਠੀਕ ਹੈ। ਸੋ
ਭਾਵੇਂ ਸ਼ਹੀਦੀਆਂ ਪਾਉਣੀਆਂ ਪੈਣ।
ਸੋ ਇਹ ਮਝੈਲ ਨੇ ਮਾਝੇ ਵਾਲੇ, ਕਿਉਂਕਿ ਇਹਨਾਂ ਦੀ ਜਥੇਬੰਦੀ ਵੱਲੋਂ ਕਾਲ ਸੀਗੀ ਤਾਂ ਮਾਝੇ ਵਾਲੇ ਵੱਡੀ ਗਿਣਤੀ 'ਚ ਪਹੁੰਚੇ। ਤੁਸੀਂ ਦੇਖੋ ਕਿ ਹਜੇ ਕਾਫੀ ਦੂਰੀ ਬਣੀ ਹੋਈ ਹੈ। ਸਾਹਮਣੇ ਪਾਸੇ ਜਿੱਥੋਂ ਕੱਲ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਸੀਗੇ, ਉੱਥੋਂ ਅੱਜ ਫੌਜ ਪੂਰੀ ਤਿਆਰ ਹੈ। ਜਿਹੜੇ ਗੰਨਾਂ ਰਾਹੀਂ ਅਥਰੂ ਗੈਸ ਦੇ ਗੋਲੇ ਸਿੱਟੇ ਜਾਂਦੇ, ਉਹ ਵੀ ਤਿਆਰ ਬਰ ਤਿਆਰ ਹੈ। ਅੱਜ ਨੌਜਵਾਨ ਸਵੇਰੇ ਸਵੇਰੇ ਆਪਣੀ ਜਥੇਬੰਦੀ ਦੇ ਹੁਕਮ ਦਾ ਐਲਾਨ ਕਰ ਰਹੇ ਨੇ ਕਿ ਜਿਵੇਂ ਹੀ ਸਾਨੂੰ ਕੋਈ ਹੁਕਮ ਹੋਵੇ ਤੇ ਅਸੀਂ ਆਪਣੀ ਅਗਲੀ ਕਾਰਵਾਈ ਕਰੀਏ। ਆਪਣੇ ਸਹਿਯੋਗੀ ਰਵੀ ਸ਼ੰਕਰ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।